ਅਸੀਂ ਅੱਜ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਸੁਨਾਮ ਊਧਮ ਸਿੰਘ ਵਾਲਾ ਦੀਆਂ, ਜਿੱਥੇ ਅੱਜ ਸ਼ਹੀਦ ਊਧਮ ਸਿੰਘ ਵਾਲਾ ਦੀ ਦੀ ਜਿਹੜੀ ਛਿਆਸੀਵੀਂ ਸ਼ਹੀਦੀ ਦਿਹਾੜਾ ਜਿਹੜਾ ਉਹਨੂੰ ਸਮਾਪਤ ਇੱਕ ਵੱਡਾ ਰਾਜ ਪੱਧਰੀ ਸਮਾਗਮ ਕਰਾਇਆ ਜਾ ਰਿਹਾ। ਪਰ ਤਸਵੀਰਾਂ ਮੰਡੀ ਦੇ ਵਿੱਚ ਕੁਝ ਹੋਰ ਸਾਹਮਣੇ ਆ ਰਹੀਆਂ ਨੇ। ਇਹ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਇਹ ਕੋਈ PRTC ਦਾ ਬੱਸ ਸਟੈਂਡ ਨਹੀਂ ਹੈ, ਇਹ ਅਨਾਜ ਮੰਡੀ ਸੁਨਾਮ ਦੀ ਹੈ, ਊਧਮ ਸਿੰਘ ਵਾਲਾ ਦੀ, ਜਿੱਥੇ ਕਿ ਅੱਜ ਕਹਿ ਸਕਦੇ ਹਾਂ ਕਈ ਸੌ ਬੱਸ ਜਿਹੜੀ PRTC ਦੀ ਸਿਰਫ ਆਪਣੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ, ਵੱਡਾ ਇਕੱਠ ਕਰਨ ਦੇ ਲਈ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਲੁਧਿਆਣਾ, ਮੋਗਾ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਿਹੜੀਆਂ ਬੱਸਾਂ ਨੇ ਉਹ ਇੱਥੇ ਬੁਲਾਈਆਂ ਗਈਆਂ ਨੇ। ਤੁਸੀਂ ਦੇਖੋਗੇ ਜਿਹੜੀ PRTC ਦੀਆਂ ਬੱਸਾਂ ਨੇ ਲਗਾਤਾਰ ਐਂਟਰੀ, ਮੈਂ ਕੈਮਰਾਮੈਨ ਨੂੰ ਕਹਾਂਗੇ ਜਿਹੜੀ ਐਂਟਰੀ ਹੈ ਉਹ ਦਿਖਾਈ ਜਾਵੇ, ਲਗਾਤਾਰ ਬੱਸਾਂ ਜਿਹੜੀਆਂ ਦੂਰੋਂ ਦੂਰੋਂ ਆ ਰਹੀਆਂ ਨੇ, ਵੱਡੀਆਂ ਵੱਡੀਆਂ ਲਾਈਨਾਂ ਜਿਹੜੀਆਂ PRTC ਦੀਆਂ ਇੱਥੇ ਲੱਗੀਆਂ ਹੋਈਆਂ ਨੇ। ਲੋਕਾਂ ਸਿਰਫ ਆਪਣਾ ਇਕੱਠ ਕਰਨ ਦੇ ਲਈ ਅੱਜ PRTC ਜਿਹੜੀ ਬੱਸ ਹੈ, ਪਹਿਲਾਂ ਵੀ ਅਸੀਂ PRTC ਦੇ ਪੀਟੀਸੀ ਦੇ ਜ਼ਰੀਏ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਰਹਿੰਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ PRTC ਸਰਕਾਰੀ ਬੱਸ ਆ ਉਹਨੂੰ ਕਿਸ ਤਰ੍ਹਾਂ ਉਹਦੀ ਜਿਹੜੀ ਦੁਰਵਰਤੋਂ ਹੈ ਜਿਹੜੀ ਹੋ ਰਹੀ ਹੈ। ਹੁਣ ਕਹਿ ਸਕਦੇ ਹਾਂ ਕਿ PRTC ਦੀ ਅੱਜ ਤਕਰੀਬਨ ਚਾਰ ਪੰਜ ਸੌ ਬੱਸ ਦੇ ਕਰੀਬ ਸ਼ਹੀਦ ਊਧਮ ਸਿੰਘ ਵਾਲਾ ਜਿਹੜਾ ਸੁਨਾਮ ਹੈ ਉੱਥੇ ਪਹੁੰਚੀ ਆ। PRTC ਦੀਆਂ ਬੱਸਾਂ ਇੰਜ ਲੱਗ ਰਿਹਾ ਜਿਸ ਤਰ੍ਹਾਂ ਕੋਈ ਵੱਡਾ PRTC ਦਾ ਡਿਪੂ ਹੋਵੇ, ਕੋਈ ਬੱਸਾਂ ਦਾ ਜਿਹੜਾ ਵੱਡਾ ਬੱਸ ਸਟੈਂਡ ਹੋਵੇ। ਇਹ ਜਿਹੜੀਆਂ ਤਸਵੀਰਾਂ ਨੇ, ਦੂਜੇ ਪਾਸੇ ਫੇਰ ਕੈਮਰਾਮੈਨ ਨੂੰ ਕਹਾਂਗੇ ਦਿਖਾਈ ਜਾਵੇ, ਹਜੇ ਵੀ ਜਿਹੜੀ ਐਂਟਰੀ ਹੈ PRTC ਦੀਆਂ ਬੱਸਾਂ ਦੀ ਲਗਾਤਾਰ ਜਾਰੀ ਹੈ। ਬਾਹਰੋਂ ਜਿਹੜੇ ਲੋਕ ਨੇ ਉਹ ਆ ਰਹੇ ਨੇ ਲਗਾਤਾਰ। ਅਸੀਂ ਗੱਲ ਕਰਨੀ ਚਾਹਾਂਗੇ ਵੀ ਕਿੱਥੋਂ ਆਏ ਨੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ, ਕਿਹੜੀ ਜਗ੍ਹਾ ਤੋਂ ਆਏ ਹੋ?
ਭੁੱਲਣ ਤੋਂ ਆਏ ਜੀ, ਭੁੱਲਣ ਤੋਂ।
ਭੁੱਲਣ ਤੋਂ, ਖਨੌਰੀ ਤੋਂ?
ਹਾਂਜੀ ਹਾਂਜੀ, ਖਨੌਰੀ ਤੋਂ ਭੁੱਲਣ।
ਖਨੌਰੀ ਲਵੇ, ਖਨੌਰੀ ਪੂਰਾ ਜਿਹੜਾ ਇਲਾਕਾ ਹੈ ਉਹ ਕਵਰ ਕੀਤਾ ਹੋਇਆ, ਕਿਉਂਕਿ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ PRTC ਦਾ ਜਿਹੜਾ ਬੱਸ ਸਟੈਂਡ ਹੈ ਉਹ ਮਤਲਬ ਕਿ ਅੱਜ ਸੁਨਾਮ ਦੀ ਮੰਡੀ ਹੈ ਜਿਹੜੀ ਉਹ ਉਹਦੇ ਵਿੱਚ ਬੱਸ ਸਟੈਂਡ ਦੇ ਵਿੱਚ ਕਨਵਰਟ ਹੋ ਚੁੱਕੀ ਹੈ।
ਹਾਂਜੀ, ਖਨੌਰੀ।
ਦੂਜੇ ਪਾਸੇ ਜਿਹੜੀ ਐਂਟਰੀ ਆ PRTC ਦੀ ਉਹ ਲਗਾਤਾਰ ਜਾਰੀ ਆ। ਅੱਜ ਜਿਹੜੇ ਸਫ਼ਰ ਕਰਨ ਵਾਲੇ ਨੇ ਪੰਜਾਬ ਦੇ ਵਿੱਚ, ਕਹਿ ਦਈਏ ਕਿ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸਾਰੀਆਂ ਬੱਸਾਂ ਤਕਰੀਬਨ ਪੰਜ ਸੌ ਬੱਸ ਦੇ ਕਰੀਬ ਜਿਹੜੀ PRTC ਦੀ ਬੱਸ ਹੈ ਉਹ ਸਾਰੀ ਸੁਨਾਮ ਰੈਲੀ ਦੇ ਵਿੱਚ ਕਹਿ ਸਕਦੇ ਹਾਂ ਸ਼ਹੀਦ ਊਧਮ ਸਿੰਘ ਦਾ ਜਿਹੜਾ ਛਿਆਸੀਵਾਂ ਸ਼ਹੀਦੀ ਦਿਹਾੜਾ ਉਹ ਮਨਾਉਣ ਦੇ ਲਈ ਸਾਰ ਵੱਡਾ ਇਕੱਠ, ਕਿਉਂਕਿ ਅਰਵਿੰਦ ਕੇਜਰੀਵਾਲ aam aadmi party ਦੇ ਜਿਹੜੇ ਆਕਾ ਨੇ ਉਹਨਾਂ ਨੂੰ ਖੁਸ਼ ਕਰਨ ਲਈ ਇੱਕ ਵੱਡਾ ਇਕੱਠ ਹੈ ਜਿਹੜਾ, ਵੱਡੀ ਰੈਲੀ ਰੱਖੀ ਗਈ ਆ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਜਿਹੜੇ ਬੇਰੁਜ਼ਗਾਰ ਛੇ ਸੌ ਛਿਆਲੀ ਪੀਟੀਆਈ ਅਧਿਆਪਕ ਜੋ ਸਿੱਪੀ ਸ਼ਰਮਾ ਹੈ ਉਹਨੂੰ ਉਹਨਾਂ ਦੇ ਘਰਾਂ ਦੇ ਵਿੱਚ ਡਿਟੇਨ ਕਰ ਲੱਗਿਆ ਕਰ ਲਿਆ ਗਿਆ ਪੰਜਾਬ ਪੁਲਿਸ ਵੱਲੋਂ ਮਾਨਸਾ ਵਿਖੇ। ਤੇ ਦੂਜੇ ਪਾਸੇ ਰਮਨ ਕੁਮਾਰ ਜੋ ਮਲੋਟ ਤੋਂ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ ਸਾਂਝਾ ਮੋਰਚਾ ਦੇ, ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ ਬੇਰੁਜ਼ਗਾਰ ਜਿਹੜੇ ਆਪਦਾ ਸੰਘਰਸ਼ ਲੜ ਰਹੀਆਂ ਨੇ ਅ, ਮੰਡੀ ਆਪਣੇ ਹੱਕਾਂ ਦੇ ਲਈ, ਉਹਨਾਂ ਸਾਰਿਆਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਗਿਆ, ਕਿਉਂਕਿ ਕੋਈ ਵੀ ਅ, ਕੋਈ ਸਵਾਲ ਨਾ ਕਰ ਸਕੇ। ਜਿਹੜੀ ਸਰਕਾਰ ਕਿਹਾ ਕਰਦੀ ਸੀ ਕਿ ਸਾਤੋਂ ਅ, ਜਿਹੜੇ ਲੀਡਰ ਨੇ ਉਹਨਾਂ ਤੋਂ ਸਵਾਲ ਕਰਿਆ ਕਰੋ, ਅੱਜ ਉਹੀ ਸਵਾਲਾਂ ਤੋਂ ਭੱਜਦੀ ਨਜ਼ਰ ਆ ਰਹੀ ਹੈ। ਉਹਨਾਂ ਨੂੰ ਘਰ ਜਿਹੜੇ ਅ, ਦ- ਬੇਰੁਜ਼ਗਾਰ ਨੇ ਉਹ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਜਿਹੜਾ ਡਿਟੇਨ ਕਰ ਲਿਆ ਗਿਆ। ਪਰ ਇੱਥੇ PRTC ਦੀਆਂ ਬੱਸਾਂ ਦਾ ਹੜ੍ਹ ਆਇਆ ਹੋਇਆ ਸੁਨਾਮ ਦੇ ਵਿੱਚ। ਇਹ ਤਸਵੀਰਾਂ ਨੇ ਸੁਨਾਮ ਅ, ਅਨਾਜ ਮੰਡੀ ਦੀਆਂ, ਜਿੱਥੇ ਕਿ ਤਕਰੀਬਨ ਪੰਜ ਸੌ ਦੇ ਕਰੀਬ ਜਿਹੜੀ PRTC ਬੱਸ ਹੈ ਉਹ ਅੱਜ ਅ, ਕਹਿ ਸਕਦਾ ਕਿ ਅ, ਸੁਨਾਮ ਵਿਖੇ ਪੁੱਜੀ ਆ। ਕੀ ਕੰਮ ਕਰਦੇ ਹੋ ਤੁਸੀਂ?
ਨਰੇਗਾ ਦਾ ਕਰਦੇ ਜੀ।
ਕੀ ਅ, ਕਿੱਥੇ ਆਏ ਹੋ ਤੁਸੀਂ? ਮਤਲਬ ਕਿ ਤੁਹਾਨੂੰ ਦੱਸਿਆ ਹੋਊਗਾ ਕਿੱਥੇ ਲੈ ਕੇ ਜਾ ਹੈ?
ਮਾਨਸਾ 'ਚ। ਮਾਨਸਾ 'ਚ।
ਮਾਨਸਾ 'ਚ। ਤੇ ਕੀ ਕੀ ਕਹਿ ਕੇ ਲੈ ਕੇ ਆਇਆ ਤੁਹਾਨੂੰ?
ਬਈ ਰੈਲੀ ਤੇ ਲੈ ਕੇ ਜਾਣਾ ਸਾਨੂੰ।
ਰੈਲੀ ਤੇ ਲੈ ਕੇ ਜਾਣਾ।
ਹਾਂਜੀ।
ਤੇ ਤੁਹਾਨੂੰ ਪੈਸੇ ਵਗੈਰਾ ਮਿਲ ਹੀ ਜਾ ਰਹੇ ਨੇ ਜਿਹੜੇ ਨਰੇਗਾ ਦੇ ਸਹੀ?
ਨਰੇਗਾ ਦੇ ਜੀ ਅਟਕ ਕੇ ਹੀ ਆਉਂਦੇ ਨੇ।
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।